ਬਾਬਾ ਮਹਾਂ ਸਿੰਘ ਜੀ ਰਾਜਪਾਲ ਯਾਦਗਾਰੀ ਦਰਵਾਜ਼ਾ, ਉਹ ਲੈਂਟਰ ਪੈ ਰਿਹਾ। ਇਹ ਲੈਂਟਰ ਕਈ ਦਿਨਾਂ ਬਾਅਦ ਤਿਆਰ ਹੋ ਕੇ ਦਰਵਾਜ਼ਾ ਅੱਜ ਪੈ ਰਿਹਾ। ਸਮੂਹ ਸੰਗਤ ਪਿੰਡ ਦੀ ਜਿਹੜੀ ਹੈਗੀ ਹੈ, ਉਹ ਇਕੱਠੇ ਹੋ ਕੇ ਇੱਕ ਦਰਵਾਜ਼ੇ ਦਾ ਉਹਨਾਂ ਨੇ ਪਹਿਲਾਂ ਨਿਰਮਾਣ ਕੀਤਾ ਤੇ ਅੱਜ ਲੈਂਟਰ ਦੀ ਵਾਰੀ ਆ ਗਈ। ਬਾਬਾ ਮਹਾਂ ਸਿੰਘ ਯਾਦਗਾਰੀ ਦਰਵਾਜ਼ਾ ਹੈ, ਬਾਬਾ ਮਹਾਂ ਸਿੰਘ ਰਾਜਪਾਲ ਯਾਦਗਾਰੀ ਦਰਵਾਜ਼ਾ, ਜਿਹੜਾ ਕਿ ਢਹਿ ਢੇਰੀ ਹੋ ਗਿਆ ਸੀ ਇਸ ਸਾਈਡ ਤੋਂ ਖਾਸ ਕਰਕੇ, ਪਰ ਹੁਣ ਇਸ ਨੂੰ ਮੁੜ ਸੁਰਜੀਤ ਕੀਤਾ ਗਿਆ, ਮੁੜ ਤੋਂ ਤਿਆਰ ਕੀਤਾ ਗਿਆ। ਨਗਰ ਨਿਵਾਸੀਆਂ ਨੇ ਆਪਣੇ ਵੱਲੋਂ ਪੈਸਾ ਧੇਲਾ ਇਕੱਠਾ ਕਰਕੇ ਇਹ ਸਤਾਰਾਂ ਸੌ ਸਕੁਏਅਰ ਫੁੱਟ ਥਾਂ ਜਿੰਨਾ ਪਹਿਲਾਂ ਦਰਵਾਜ਼ੇ ਦਾ ਸੀ, ਓਨਾ ਹੀ ਦੁਬਾਰਾ ਫਿਰ ਤੋਂ ਤਿਆਰ ਕੀਤਾ ਗਿਆ। ਅੱਜ ਲੈਂਟਰ ਪੈ ਰਿਹਾ, ਸਾਰੇ ਨਗਰ ਨਿਵਾਸੀ ਹੁੰਮ ਹੁਮਾ ਕੇ ਇਸ ਵਧੀਆ ਉਪਰਾਲੇ ਦੇ ਵਿੱਚ ਇਕੱਠੇ ਹੋਏ ਆ। ਖੁਸ਼ੀ ਹੈ ਇਸ ਗੱਲ ਦੀ, ਸਾਡੇ ਪਿੰਡ ਦੇ ਵਿੱਚ ਬੜੀ ਬੜੀ ਪੁਰਾਣੀ ਯਾਦਗਾਰ ਸੀ ਬਾਬੇ ਮਹਾਂ ਸਿੰਘ ਜੀ ਦੀ, ਇਹ ਘੱਟੋ ਘੱਟ ਤਿੰਨ ਸੌ ਸਾਲ ਪੁਰਾਣੀ। ਉਸ ਨੂੰ ਦੁਬਾਰਾ ਤੋਂ ਨਵੇਂ ਸਿਰੋਂ ਨਵਿਆਇਆ ਗਿਆ, ਬਣਾਇਆ ਗਿਆ। ਚੰਗੀ ਗੱਲ ਹੈ, ਕਿਉਂਕਿ ਪੁਰਾਣੀਆਂ ਚੀਜ਼ਾਂ ਨੂੰ ਸੰਭਾਲਿਆ ਤਾਂ ਇਹਨੂੰ ਨਹੀਂ ਜਾ ਸਕਿਆ, ਕਿਉਂਕਿ ਹੌਲੀ ਹੌਲੀ ਪੁਰਾਣੀ ਚੀਜ਼ ਬੇਧਿਆਨੀ ਦਾ ਸ਼ਿਕਾਰ ਵੀ ਹੋ ਗਈ ਸੀ ਇਹ, ਪਰ ਦਰਵਾਜ਼ੇ ਦੇ ਵੱਲ ਹੁਣ ਧਿਆਨ ਗਿਆ ਤਾਂ ਹੁਣ ਜਿਹੜਾ ਦਰਵਾਜ਼ਾ ਫਿਰ ਤੋਂ ਇਹ ਤਿਆਰ ਹੈ। ਬੜੀ ਖੁਸ਼ੀ ਹੋਈ ਇਸ ਗੱਲ ਦੀ ਕਿ ਅੱਜ ਦਰਵਾਜ਼ੇ ਦਾ ਲੈਂਟਰ ਪੈ ਜਾਊਗਾ ਤੇ ਦੀਵਾਲੀ ਨੂੰ ਦੀਵੇ ਜਾਗਦੇ ਹੋ ਜਾਣਗੇ ਇੱਥੇ। ਇਹ ਦਰਵਾਜ਼ਾ ਦੋਸਤੋ ਸਭ ਤੋਂ ਪਹਿਲਾਂ ਇਹੀ ਬਣਿਆ ਸੀ। ਬਾਬਾ ਮਹਾਂ ਸਿੰਘ ਜੀ ਨੇ ਇੱਥੇ ਹੀ ਮੋੜੀ ਗੱਡੀ ਸੀ ਦਰਵਾਜ਼ੇ ਤੇ। ਇਸ ਦਰਵਾਜ਼ੇ ਦੇ ਵਿੱਚ ਹੀ ਉਹਨਾਂ ਦਾ ਰਹਿਣ ਬਸੇਰਾ ਪਹਿਲਾਂ ਹੋਇਆ ਸੀ ਸਾਰਿਆਂ ਨਾਲੋਂ ਪਹਿਲਾਂ, ਤੇ ਇੱਥੇ ਹੀ ਉਹਨਾਂ ਦਾ ਪਰਿਵਾਰ ਵਧਿਆ ਫੁੱਲਿਆ ਤੇ ਉਸ ਤੋਂ ਬਾਅਦ ਸਾਰਾ ਨਗਰ ਬਣਿਆ। ਬਾਬਾ ਮਹਾਂ ਸਿੰਘ ਇਕੱਲੇ ਜਿਹੜੇ ਸੀ, ਉਹਨਾਂ ਦੀ ਅਸੀਂ ਅੰਸ਼ ਬੰਸ਼ ਸਾਰੇ ਅਸੀਂ, ਉਹਨਾਂ ਦੇ ਬੇਟੇ ਕਿਸ਼ਨ ਸਿੰਘ ਤੇ ਬਿਸ਼ਨ ਸਿੰਘ, ਚਾਰ ਕੁੜੀਆਂ, ਚਾਰ ਕੁੜੀਆਂ ਵੀ ਇੱਥੇ ਆ ਗਈਆਂ ਸੀ। ਕਿਸ਼ਨ ਸਿੰਘ ਤੇ ਬਿਸ਼ਨ ਸਿੰਘ ਤਾਂ ਰਹਿੰਦੇ ਹੀ ਇੱਥੇ ਸੀ। ਇਸ ਲਈ ਇਹ ਸਾਰਾ ਭਰੱਪੇ ਦਾ ਪਿੰਡ ਹੈ, ਰਾਮਗੜ੍ਹੀਆ ਬਰਾਦਰੀ ਦਾ ਪਿੰਡ ਸਿੱਖ ਵਾਲਾ। ਦੋਸਤੋ, ਉਮੀਦ ਹੈ ਤੁਹਾਨੂੰ ਇਹ ਸਭ ਚੰਗਾ ਲੱਗਿਆ ਹੋਣਾ। ਹੁਣ ਸਾਰੇ ਸੱਜਣਾ ਮਿੱਤਰਾਂ ਦੀ ਖੇਚਲ ਨਾਲ, ਮਿਹਨਤ ਨਾਲ ਇਹ ਕੰਮ ਨੇਪਰੇ ਚੜ੍ਹ ਰਿਹਾ। ਦਰਵਾਜ਼ਾ ਦੇਖੋ, ਸਾਈਡ ਤੋਂ ਵੀ ਉਸੇ ਤਰ੍ਹਾਂ ਹੀ ਇਹ ਤਿਆਰ ਕੀਤਾ ਗਿਆ ਜਿਸ ਤਰ੍ਹਾਂ ਪੁਰਾਣੇ ਵੇਲਿਆਂ ਦੇ ਵਿੱਚ ਇਹ ਦਰਵਾਜ਼ਾ ਹੁੰਦਾ ਸੀ। ਕੰਮਕਾਰ ਪੂਰਾ ਚੰਗੀ ਪੱਧਰ ਤੇ ਚੱਲ ਰਿਹਾ। ਪਤਾ ਨਹੀਂ ਕਿੰਨੀਆਂ ਕੁ ਅਜੇ ਤੱਕ ਟਾਈਮ ਕਿੰਨਾ ਕੁ ਲੱਗਣਾ, ਇਹਦੇ ਬਾਰੇ ਪੱਕਾ ਨਹੀਂ ਕਹਿ ਸਕਦੇ, ਪਰ ਹਾਂ ਵੀ ਸਮੇਂ ਨਾਲ ਅੱਜ ਛੱਤ ਪੈ ਜਾਣੀ ਹੈ, ਲੈਂਟਰ ਪੈ ਜਾਣਾ ਹੈ। ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਦੋਸਤੋ। YouTube channel ਨੂੰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ ਤੇ ਮਿਹਰਬਾਨੀ ਹੋਊਗੀ ਤੁਹਾਡੀ। ਇਸ ਤਰ੍ਹਾਂ ਹੀ ਵੀਡੀਓ ਹੋਰ ਪਾਉਂਦੇ ਰਵਾਂਗੇ ਤੇ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿਆਂ, ਆਹ ਜਿਹੜਾ ਥੱਲੇ ਤੁਹਾਨੂੰ ਥੜਾ ਦਿਸ ਰਿਹਾ ਹੈ, ਇਹ ਵੀ ਡੂੰਘਾ ਜਾ ਵੜਿਆ, ਖੈਰ ਪੁਰਾਣਾ ਕਾਫੀ ਹੈ। ਇਸ ਜਗ੍ਹਾ ਤੇ ਹੀ ਬਜ਼ੁਰਗ ਬਹਿੰਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਤੇ ਬਜ਼ੁਰਗਾਂ ਦੇ ਬੈਠਣ ਲਈ ਤੇ ਨਿਆਣਿਆਂ ਦੇ ਖੇਡਣ ਲਈ ਜਗ੍ਹਾ ਹੁੰਦੀ ਸੀ। ਤੇ ਸਾਡੇ ਪਿੰਡ ਦੇ ਬੱਝਣ ਤੋਂ ਬਾਅਦ ਜਿੰਨੀਆਂ ਵੀ ਪੀੜ੍ਹੀਆਂ ਹੋਈਆਂ, ਛੇ ਸੱਤ ਪੀੜ੍ਹੀਆਂ ਹੋ ਗਈਆਂ, ਸਾਰੀਆਂ ਇੱਥੇ ਖੇਡੀਆਂ ਲਗਭਗ, ਤੇ ਸਾਰਿਆਂ ਨੇ ਹੀ ਇੱਥੇ ਦਰਵਾਜ਼ੇ ਦਾ ਆਨੰਦ ਮਾਣਿਆ। ਬੜਾ ਸ਼ਾਨਦਾਰ ਬੂਟਾ ਹੁੰਦਾ, ਦਰਵਾਜ਼ਾ ਹੁੰਦਾ ਸੀ ਦੋਸਤੋ ਇਹ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ ਤੁਹਾਡੀ ਦੋਸਤੋ। ਜਿਉਂਦੇ ਵਸਦੇ ਰਹੋ, ਮਿਹਰਬਾਨੀ।